Giani Baljit Singh ji ਦੀ ਕਿਤਾਬ ਰੂਹਾਨੀਅਤ ਮਾਰਗ 'ਚ ਸਦੀਵੀ ਅਗਵਾਈ ਕਰਨ ਯੋਗ Shabad guru ਦੂਜੇ ਭਾਗ ਵਿੱਚ ਸੁਣੋ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਨੰ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਨੇ ਜਲਦੀ ਹੋਈ ਮਾਨਵਤਾ ਪ੍ਰਿਥਵੀ ਨੂੰ ਠੰਡਾ ਠਾਰ ਸ਼ੀਤਲ ਕਰਨ ਲਈ ਸਤਿਗੁਰਾਂ ਦੇ ਸਰੀਰ ਰਾਹੀਂ ਜੋ ਉਪਦੇਸ਼ ਬਖਸ਼ਿਆ, ਉਸੇ ਨੂੰ ਗੁਰੂ ਸ਼ਬਦ ਜਾਂ gurbani ਮੰਨਿਆ ਗਿਆ, ਕਿਉਂਕਿ ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ। ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਉਣਾਸੀ ਦਾ ਕਥਨ gurbani ਅੰਦਰ ਦਰਜ ਹੈ। gurbani ਦਾ ਆਸ਼ਾ ਜਾਂ ਮਨੋਰਥ ਕੋਈ ਫਿਰਕਾ ਜਾਂ ਧੜਾ ਤਿਆਰ ਕਰਨਾ ਨਹੀਂ, ਬਲਕਿ ਇੱਕ ਖਾਸ ਤਰ੍ਹਾਂ ਦਾ ਮਨੁੱਖ ਜਿਸ ਨੂੰ ਸੰਤ, ਗੁਰਮੁਖ, ਭਗਤ ਜਾਂ ਹੋਰ ਨਾਵਾਂ ਰਾਹੀਂ ਅੰਕਿਤ ਕੀਤਾ ਗਿਆ ਹੈ, ਬਣਾਉਣਾ ਹੈ। gurbani ਜਾਂ ਗੁਰੂ ਸ਼ਬਦ ਮਨੁੱਖ ਦੇ ਮਨ ਦੀ ਇੱਕ ਖਾਸ ਅਵਸਥਾ ਪੈਦਾ ਕਰਨਾ ਚਾਹੁੰਦਾ ਹੈ ਕਿ ਮਨੁੱਖ ਦਾ ਫਿਰਕਾ, ਵਰਗ ਅਤੇ ਖੇਤਰ ਕੋਈ ਵੀ ਹੋਵੇ, ਉਹ ਭਾਵੇਂ ਜੋਗੀ ਹੋਵੇ, ਕਾਜ਼ੀ ਮੁੱਲਾ ਹੋਵੇ, ਹਿੰਦੂ ਵੈਸ਼ਨਵ ਹੋਵੇ, ਜੈਨੀ ਹੋਵੇ, ਪਰ ਹਰ ਮਨੁੱਖ ਆਪਣੀ ਥਾਵੇਂ ਬੈਠਾ ਇੱਕ ਖਾਸ ਸਦਾਚਾਰਕ ਪੱਧਰ ਵਾਲਾ ਉੱਚਾ ਸੁੱਚਾ ਜੀਵਨ ਹੋਵੇ। ਉਹ ਭਾਵੇਂ ਕੋਈ ਵੀ ਕਿੱਤਾ ਕਰਦਾ ਹੋਵੇ, ਜਿਵੇਂ ਉਹ ਹਾਲੀ ਕਿਰਸਾਨ ਹੋਵੇ, ਸੁਦਾਗਰ ਹੋਵੇ, ਦੁਕਾਨਦਾਰ ਜਾਂ ਚਾਕਰ ਹੋਵੇ, ਬਾਦਸ਼ਾਹ ਜਾਂ ਗਰੀਬ ਹੋਵੇ, ਭਾਵੇਂ ਕਿਸੇ ਫਿਰਕੇ, ਕਿਸੇ ਪੰਥ ਜਾਂ ਕਿਸੇ ਵੀ ਕਿੱਤੇ ਦਾ ਹੋਵੇ, ਉਸ ਵਿੱਚ ਇੱਕ ਵਿਸ਼ੇਸ਼ ਇਨਸਾਨੀ ਸਦਾਚਾਰਕ ਸਰਬ ਸਾਂਝੀ ਭਾਈਚਾਰਕ ਭਾਵਨਾ ਵੇਖਣ ਨੂੰ ਮਿਲੇ। ਇੱਕ ਸਦਾਚਾਰਕ ਮਨੁੱਖਤਾ ਦਾ ਆਦਰਸ਼ ਹੈ ਜਤ ਪਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਅਰਥ, ਗੁਰ ਗਿਆਨ ਰੂਪ ਹਥੌੜਾ ਤੀਰ ਜਦ ਅਹਿਰਣ ਵਾਂਗ ਟਿਕੀ ਮੱਤ ਤੇ ਚੋਟ ਕਰਦਾ ਹੈ ਤਾਂ ਜੀਵਨ ਨੂੰ ਘੜਨ ਵਾਲੀ ਸੁਰਤ ਸਥਿਰ ਬਲਵਾਨ ਹੋ ਜਾਂਦੀ ਹੈ। ਹੇ ਭਾਈ, ਪ੍ਰਭੂ ਤੇ ਗੁਰੂ ਦਾ ਡਰ ਅਦਬ ਜੇ ਧੌਂਕਣੀ ਬਣਾਵੇਂ, ਹੱਥੀਂ ਕਿਰਤ ਕਰਨ ਨੂੰ ਅੱਗ ਪਸੀਨਾ ਸਮਝੇ, ਸਮਾਜਿਕ ਪਿਆਰ ਕੁਠਾਲੀ ਵਿੱਚ ਪਿਘਲਦੇ ਹੋਏ ਸੋਨੇ ਵਾਂਗ ਤੇਰੇ ਜੀਵਨ ਨੂੰ ਨਰਮ ਕਰੇ, ਤਾਂ ਉਸ ਨਰਮ ਹਿਰਦੇ ਚੋਂ ਤੂੰ ਅੰਮ੍ਰਿਤ ਨਾਮ ਪਿਘਲਾ ਭਾਵ ਜਪ। ਐਸੀ ਸੱਚੀ ਟਕਸਾਲ ਵਿੱਚ ਸ਼ਰਧਾਵਾਨ ਦਾ ਜੀਵਨ ਨਵੇਂ ਰੂਪ 'ਚ ਘੜਿਆ ਜਾਂਦਾ ਹੈ। ਪਰ ਹੇ ਨਾਨਕ, ਜੀਵਨ ਘੜਨ ਦੀ ਇਹ ਸਮਰੱਥਾ ਕਿਸੇ ਮਨੁੱਖ ਕੋਲ ਨਹੀਂ। ਇਸ ਲਈ ਜਿਨ੍ਹਾਂ ਉੱਤੇ ਦਇਆਵਾਨ ਮਾਲਕ ਦੀ ਮਿਹਰ ਹੋਵੇ, ਉਹਨਾਂ ਨੇ ਹੀ ਮਿਹਰਬਾਨ ਪ੍ਰਭੂ ਦੀ ਦਇਆ ਦ੍ਰਿਸ਼ਟੀ ਨਾਲ ਐਸੀ ਕਿਰਤਕਾਰ ਕੀਤੀ ਹੈ, ਭਾਵ ਜੀਵਨ ਘੜਿਆ ਹੈ।
ਸਿੱਖ ਜਾਂ ਸਿੱਖੀ ਦਾ ਇਹੀ ਆਦਰਸ਼ ਜਾਂ ਜੀਵਨ ਮਨੋਰਥ ਹੈ। ਇਹ ਆਦਰਸ਼ਕ ਪਿਆਰ ਹੀ ਪੰਥਕ ਏਕਤਾ ਹੈ, ਮਨੁੱਖੀ ਭਾਈਚਾਰੇ ਦਾ ਸਾਂਝਾ ਆਧਾਰ ਹੈ। ਹਰ ਧਰਮ, ਹਰ ਫਿਰਕਾ ਜਾਂ ਮਨੁੱਖ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ ਦਾ ਮਨੋਰਥ ਜਾਂ ਟੀਚਾ ਆਪਣੇ ਅੰਦਰ ਸਮੋਈ ਬੈਠਾ ਹੈ। ਮਾਰਗ ਵੀ, ਸਾਧਨ ਵੀ, ਹੁਕਮ ਰਜ਼ਾਈ ਚੱਲਣਾ ਇੱਕੋ ਜਿਹਾ ਹੀ ਹੈ। ਕੋਈ ਸਿੱਖ ਜਿਸ ਵਿੱਚ ਇਹ ਆਦਰਸ਼ਕ ਜੀਵਨ ਹੈ, ਉਹ ਸਿੱਖਾਂ ਅਤੇ ਗੈਰ ਸਿੱਖਾਂ ਵਿੱਚ ਸਾਂਝੇ ਤੌਰ ਤੇ ਸਤਿਕਾਰਿਆ ਜਾਂਦਾ ਹੈ। ਉਸ ਦੀ ਸਰੀਰਕ ਦਿੱਖ, ਕੇਸ, ਦਾੜ੍ਹਾ, ਦਸਤਾਰ ਉਸ ਲਈ ਕਿਸੇ ਥਾਂ ਘਿਰਣਾ ਨਹੀਂ ਉਪਜਾਉਂਦੇ, ਜਿਵੇਂ ਕਈ ਵਾਰ ਆਮ ਧਾਰਨਾ ਸਾਡੇ ਅੰਦਰ ਬਣੀ ਰਹਿੰਦੀ ਹੈ। ਮਨੁੱਖੀ ਸੱਭਿਅਤਾ ਦਾ ਮਿਆਰ ਸਦਾਚਾਰ ਹੈ, ਨਾ ਕਿ ਕਿਸੇ ਦੀ ਬਾਹਰਲੀ ਬਣਤਰ। ਵੈਸੇ ਬਾਹਰੀ ਰੂਪ ਵੀ ਸਦਾਚਾਰ ਜੀਵਨ ਮੁਤਾਬਕ ਹੀ ਬਣਦਾ ਹੈ। ਉਸ ਦਾ ਬਾਹਰੀ ਰੂਪ ਆਪਣੇ ਆਪ ਹੀ ਸੋਹਣਾ ਸੁੰਦਰ ਬਣ ਜਾਂਦਾ ਹੈ। ਨਾਨਕ ਤੇ ਜਨ ਸੋਹਣੇ ਜੋ ਰਤੇ ਹਰ ਰੰਗ ਲਾਏ। ਮਹੱਲਾ ਤੀਜਾ, ਪੰਨਾ ਨੌ ਸੌ ਪੰਜਾਹ ਦੀ ਭਾਵਨਾ ਮਨੁੱਖੀ ਮਨਾਂ ਵਿੱਚ ਉਜਾਗਰ ਹੋ ਜਾਂਦੀ ਹੈ। ਉਸ ਦੇ ਕੇਸ, ਦਸਤਾਰ, ਉਸ ਦਾ ਬਾਹਰੀ ਸਰੂਪ ਉਸ ਦੀ ਸੁੰਦਰਤਾ ਵਿੱਚ ਅਨੋਖਾ ਅਚਰਜ ਵਾਧਾ ਕਰਦੇ ਹਨ। ਡਾਕਟਰ ਟਿਆਨਬੀ ਦੇ ਕਥਨ ਅਨੁਸਾਰ ਕੇਸਾਧਾਰੀ, ਦਸਤਾਰਧਾਰੀ ਦੁਨੀਆ ਦਾ ਸਭ ਤੋਂ ਸੁੰਦਰ ਆਦਰਸ਼ਕ ਮਨੁੱਖ ਜਾਣਿਆ ਜਾਂਦਾ ਹੈ। ਅਜਿਹੇ ਆਚਰਣਕ ਮਨੁੱਖ ਨੂੰ ਕਦੇ ਘਟੀਆਪਨ ਜਾਂ ਆਤਮਹੀਣਤਾ ਦਾ ਅਹਿਸਾਸ ਨਹੀਂ ਹੁੰਦਾ। ਉਸ ਨੂੰ ਆਤਮਹੀਣਤਾ, ਘਿਰਣਤਾ ਦਾ ਕਦੇ ਸਾਹਮਣਾ ਨਹੀਂ ਕਰਨਾ ਪੈਂਦਾ, ਸਗੋਂ ਉਸ ਦਾ ਭਰੋਸਾ ਬਣ ਜਾਂਦਾ ਹੈ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਮਹਿਣੇ, ਹਰ ਧਨ ਜਿਨੀ ਸੰਜਿਆ ਸੇਈ ਗੰਭੀਰ ਅਪਾਰ ਜੀਉ। ਮਹੱਲਾ ਪੰਜਵਾਂ, ਪੰਨਾ ਇੱਕ ਸੌ ਬੱਤੀ। ਗੁਰਮਤਿ ਦੇ ਪ੍ਰਕਾਸ਼ ਤੋਂ ਪਹਿਲਾਂ ਧਾਰਮਿਕ, ਰਾਜਨੀਤਿਕ, ਸਮਾਜਿਕ ਤੇ ਆਰਥਿਕ ਆਦਰਸ਼ ਡਾਮਾਡੋਲ ਹੋ ਚੁੱਕਾ ਸੀ। ਹਰ ਪਾਸੇ ਨਿਘਾਰ, ਗਿਰਾਵਟ ਆ ਚੁੱਕੀ ਸੀ। ਗੁਰੂ ਸ਼ਬਦ ਨੇ ਇਸ ਬਾਰੇ ਇੰਜ ਬਿਆਨ ਕੀਤਾ ਹੈ: ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਧ। ਮਹੱਲਾ ਪਹਿਲਾ, ਪੰਨਾ ਛੇ ਸੌ ਬਾਹਠ। ਇੱਥੇ ਗੱਲ ਮੁਕਾ ਲਈਏ ਕਿ ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਾ ਚੜਿਆ। ਮਹੱਲਾ ਪਹਿਲਾ, ਪੰਨਾ ਇੱਕ ਸੌ ਪੰਤਾਲੀ। ਅਰਥ: ਘੋਰ ਕਲਯੁਗੀ ਸੁਭਾਅ ਮਾਨੋ ਛੁਰੀ ਹੈ, ਜਿਸ ਕਾਰਨ ਰਾਜੇ ਜ਼ਾਲਮ ਬਣ ਗਏ। ਮਾਨੋ ਹਿਰਦਿਆਂ ਵਿੱਚੋਂ ਧਰਮ ਖੰਭ ਲਗਾ ਕੇ ਉੱਡ ਗਿਆ, ਭਾਵ ਨਰਮਦਿਲੀ, ਹਮਦਰਦੀ ਮਰ ਗਈ। ਚਾਰੋਂ ਤਰਫ ਮੱਸਿਆ ਵਾਂਗ ਜ਼ੁਲਮ ਦੀ ਕਾਲੀ ਰਾਤ ਪਸਰੀ ਹੋਈ ਹੈ, ਕਿਉਂਕਿ ਸੱਚ ਰੂਪ ਚੰਦ ਕਿਸੇ ਪਾਸੇ ਚੜ੍ਹਿਆ ਪ੍ਰਤੀਤ ਨਹੀਂ ਹੁੰਦਾ। ਰਾਜਨੀਤਿਕ ਲੋਕਾਂ ਦਾ ਨਿਘਾਰ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਅਠਾਸੀ। ਜਾਂ।
ਰਤ ਪੀਣੇ ਰਾਜੇ ਸਿਰੇ ਉੱਪਰ ਰਖੀਐ, ਏਵੈਂ ਜਾਪੈ ਭਾਉ। ਮਹੱਲਾ ਪਹਿਲਾ, ਪੰਨਾ ਇੱਕ ਸੌ ਬਤਾਲੀ ਤੱਕ ਨਿਘਾਰ ਹੋ ਚੁੱਕਾ ਹੈ। ਅੰਧੀ ਰਈਅਤ ਗਿਆਨ ਵਿਹੂਣੀ ਸਮਾਜਿਕ ਗਿਰਾਵਟ ਦਾ ਨਮੂਨਾ ਸੀ। ਕਾਜੀ ਹੋਏ ਕੈ ਬਹਿ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ। ਮਹੱਲਾ ਪਹਿਲਾ, ਪੰਨਾ ਨੌ ਸੌ ਇਕਵੰਜਾ ਜਾਂ ਕਾਜੀ ਕ੍ਰਿਸ਼ਨਾ ਹੋਆ। ਭਾਵ ਆਰਥਿਕ ਲੁੱਟ ਦਾ ਨਮੂਨਾ ਸਾਹਮਣੇ ਹੈ। ਰਾਜਿਆਂ ਅੰਦਰ ਸ਼ਾਹਾਂ ਸੁਰਤ ਗਵਾਈਆਂ, ਰੰਗ ਤਮਾਸ਼ੇ ਚਾਏ, ਬਾਬਰ ਬਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ। ਮਹੱਲਾ ਪਹਿਲਾ, ਪੰਨਾ ਚਾਰ ਸੌ ਸਤਾਰਾਂ ਪੱਧਰ ਤੱਕ ਨਿਘਾਰ ਆ ਚੁੱਕਾ ਹੈ। ਕਾਦਰ ਦੀ ਕੁਦਰਤ ਵਿੱਚ ਇੱਕ ਨਿਯਮ ਹੈ ਕਿ ਕੋਈ ਵਸਤੂ ਜਿਸ ਸਮਾਨ ਜਾਂ ਸਮੱਗਰੀ ਤੋਂ ਹੋਂਦ ਵਿੱਚ ਆਈ ਹੈ, ਜੇ ਉਸ ਵਿੱਚ ਕੋਈ ਵਿਗਾੜ ਜਾਂ ਖਰਾਬੀ ਪੈਦਾ ਹੁੰਦੀ ਹੈ ਤਾਂ ਉਸੇ ਸਮੱਗਰੀ ਤੋਂ ਉਸ ਨੂੰ ਸਵਾਰਿਆ ਜਾ ਸਕਦਾ ਹੈ। ਉਦਾਹਰਨ ਦੇ ਤੌਰ ਤੇ ਗਾਰੇ ਮਿੱਟੀ ਦਾ ਉਸਾਰਿਆ ਮਕਾਨ ਗਾਰੇ ਮਿੱਟੀ ਨਾਲ ਹੀ ਸਵਾਰਿਆ ਜਾ ਸਕਦਾ ਹੈ। ਰੇਤੇ, ਸੀਮਿੰਟ, ਬਜਰੀ, ਕੰਕਰੀਟ ਨਾਲ ਕੀਤੀ ਗਈ ਉਸਾਰੀ ਵਿਗੜਨ ਤੇ ਰੇਤੇ, ਬਜਰੀ, ਸੀਮਿੰਟ ਨਾਲ ਹੀ ਸਵਾਰੀ ਜਾ ਸਕਦੀ ਹੈ। ਇਸੇ ਤਰ੍ਹਾਂ ਕਾਦਰ ਦਾ ਸਾਜਿਆ ਸੰਸਾਰ ਜਾਂ ਮਨੁੱਖੀ ਸਮਾਜ ਜੋ ਕੀਤਾ ਪਸਾਓ ਏਕੋ ਕਵਾਓ ਜਾਂ ਉਤਪਤ ਪਰਲੋ ਸ਼ਬਦੇ ਹੋਵੈ ਤੋਂ ਪੈਦਾ ਹੋਇਆ ਹੈ। ਜੇਕਰ ਮਨੁੱਖਾ ਜੀਵਨ ਜਾਂ ਸਮਾਜ ਵਿੱਚ ਸਾਡੇ ਚਾਰੇ ਪੱਖਾਂ ਸਮਾਜਿਕ, ਧਾਰਮਿਕ, ਰਾਜਨੀਤਿਕ ਜਾਂ ਆਰਥਿਕ ਵਿੱਚ ਗਿਰਾਵਟ ਪੈਦਾ ਹੁੰਦੀ ਹੈ ਤਾਂ ਕੇਵਲ ਸ਼ਬਦ ਹੀ ਇਸ ਗਿਰਾਵਟ ਜਾਂ ਨੁਕਸ ਨੂੰ ਦੂਰ ਕਰਨ ਦੇ ਸਮਰੱਥ ਹੈ। ਗੁਰੂ ਅਮਰਦਾਸ ਜੀ ਨੇ ਫਰਮਾਨ ਕੀਤਾ ਹੈ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ, ਕਿਆ ਕਰੇ ਵਿਚਾਰੀਆ, ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਏਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ, ਕਹੈ ਨਾਨਕ ਲਿਵੈ ਬਾਝੋਂ, ਕਿਆ ਕਰੇ ਵਿਚਾਰੀਆ। ਮਹੱਲਾ ਤੀਜਾ, ਪੰਨਾ ਨੌ ਸੌ ਸਤਾਰਾਂ। ਅਰਥ, ਪ੍ਰਭੂ ਨਾਲ ਸੱਚਾ ਪਿਆਰ ਪੈਦਾ ਕਰਨ ਤੋਂ ਬਿਨਾਂ ਜੀਵਨ ਕਮਜ਼ੋਰ ਰਹਿੰਦਾ ਹੈ, ਭਾਵ ਵਿਕਾਰਾਂ ਨਾਲ ਲੜਨ ਯੋਗ ਨਹੀਂ ਹੁੰਦਾ। ਹੇ ਜਗਤ ਰਚਨਾ ਬਣਾਉਣ ਵਾਲੇ ਪ੍ਰਭੂ, ਤੇਰੀ ਮਿਹਰ ਤੋਂ ਬਿਨਾਂ ਮੇਰੀ ਕੋਈ ਪਾਇਆ ਨਹੀਂ ਕਿ ਮੈਂ ਜੀਵਨ 'ਚ ਸਫਲ ਹੋ ਸਕਾਂ। ਇਸ ਲਈ ਕਿਰਪਾ ਕਰ ਤਾਂ ਜੋ ਗੁਰੂ ਦੇ ਉਪਦੇਸ਼ ਨਾਲ ਮੇਰਾ ਜੀਵਨ ਸਫਲਾ ਹੋ ਜਾਵੇ। ਤੇਰੇ ਤੋਂ ਬਿਨਾਂ ਇਸ ਜੀਵਨ ਨੂੰ ਕੋਈ ਹੋਰ ਆਸਰਾ ਨਹੀਂ, ਢੋਈ ਨਹੀਂ। ਇਸ ਗੁਰੂ ਸ਼ਬਦ ਨੇ ਜੀਵਨ ਦੇ ਹਰ ਪੱਖ ਨੂੰ ਅਗਵਾਈ ਬਖਸ਼ਿਸ਼ ਕੀਤੀ ਹੈ। ਆਮ ਲੋਕ ਧਰਮ ਨੂੰ ਕੇਵਲ ਇੱਕ ਰਸਮ ਜਾਂ ਬਾਹਰੀ ਦਿੱਖ ਹੀ ਮੰਨਦੇ ਹਨ, ਪਰ gurbani ਨੇ ਇਸ ਨੂੰ ਮਨੁੱਖੀ ਕਰਤੱਵ ਜਾਂ ਅਸੂਲ ਮੰਨਿਆ ਹੈ, ਜੋ ਹਰ ਥਾਂ ਹਰ ਸਮੇਂ ਲਾਗੂ ਹੁੰਦਾ ਹੈ। gurbani ਦਾ ਫਰਮਾਨ ਹੈ, ਏਕੋ ਧਰਮ ਦ੍ਰਿੜੈ ਸੱਚ ਕੋਈ, ਗੁਰਮਤਿ ਪੂਰਾ ਜੁਗ ਜੁਗ ਸੋਈ। ਮਹੱਲਾ ਪਹਿਲਾ, ਪੰਨਾ ਗਿਆਰਾਂ ਸੌ ਅਠਾਸੀ ਜਾਂ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਮਹੱਲਾ ਪੰਜਵਾਂ, ਪੰਨਾ ਦੋ ਸੌ ਛਿਆਹਠ। ਅਰਥ, ਜੋ ਵੀ ਆਪਣੇ ਮਨ ਵਿੱਚ ਨਿਸ਼ਚਾ ਧਾਰ ਲੈਂਦਾ ਹੈ ਕਿ ਪ੍ਰਭੂ ਦਾ ਨਾਮ ਜਪਣਾ ਹੀ ਅਸਲ ਧਰਮ ਕਰਮ ਹੈ, ਉਹ ਗੁਰਮਤਿ ਗ੍ਰਹਿਣ ਕਰ ਕਰ ਸੰਸਾਰ ਵਿੱਚ ਸਫਲ ਜੀਵਨ ਭੋਗਦਾ ਹੈ, ਕਿਉਂਕਿ ਸਾਰੇ ਧਰਮਾਂ ਵਿੱਚੋਂ ਸ੍ਰੇਸ਼ਟ ਧਰਮ ਹੀ ਪ੍ਰਭੂ ਦਾ ਨਾਮ ਜਪਣਾ ਅਤੇ ਨਿਰਮਲ ਕਰਮ ਕਰਨਾ ਹੈ। ਖੇਰੂ ਖੇਰੂ ਹੋਏ ਜਾਤਾਂ ਪਾਤਾਂ, ਊਚ ਨੀਚ, ਗਰੀਬ ਅਮੀਰ ਦੇ ਬਖੇੜੇ ਵਿੱਚ ਫਸੇ ਸਮਾਜ ਨੂੰ ਜਹਾਂ ਗਿਆਨ ਤਹਾਂ ਧਰਮ ਹੈ ਦੀ ਅਗਵਾਈ ਬਖਸ਼ੀ। ਫਿਰ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਮਹੱਲਾ ਪੰਜਵਾਂ, ਪੰਨਾ ਗਿਆਰਾਂ ਸੌ ਪਚਾਸੀ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਪੰਨਾ ਤੇਰਾਂ ਸੌ ਉਣੰਜਾ। ਬੁਰਾ ਭਲਾ ਕਹੋ ਕਿਸ ਨੂੰ ਕਹੀਐ, ਸਗਲੇ ਜੀ ਤੁਮਾਰੇ, ਮਹੱਲਾ ਪੰਜਵਾਂ, ਪੰਨਾ ਤਿੰਨ ਸੌ ਤਰਿਆਸੀ ਦੀ ਭਾਈਚਾਰਕ ਸਾਂਝ ਦਿੱਤੀ। ਇਸ ਨੇ ਮਿਲਬੇ ਕੀ ਮਹਿਮਾ ਵਰਨ ਨਾ ਸਾਕੋ, ਨਾਨਕ ਪਰੇ ਪਰੀਲਾ, ਮਹੱਲਾ ਪੰਜਵਾਂ, ਪੰਨਾ ਚਾਰ ਸੌ ਅਠਾਨਵੇਂ। ਏਕ ਪਿਤਾ ਏਕਸ ਕੇ ਹਮ ਬਾਰਕ, ਮਹੱਲਾ ਪੰਜਵਾਂ, ਪੰਨਾ ਛੇ ਸੌ ਗਿਆਰਾਂ ਹੋਣ ਦਾ ਸਾਨੂੰ ਮਾਣ ਬਖਸ਼ਿਆ। ਲਬ ਪਾਪ ਦੋਇ ਰਾਜਾ ਮਹਤਾ, ਕੂੜ ਹੋਆ ਸਿਕਦਾਰ, ਮਹੱਲਾ ਪਹਿਲਾ, ਪੰਨਾ ਚਾਰ ਸੌ ਅਠਾਹਠ ਨੂੰ ਰਾਜਾ ਤਖਤ ਟਿਕੈ ਗੁਣੀ, ਭੈ ਪੰਚਾਇਣ ਰਤ, ਮਹੱਲਾ ਪਹਿਲਾ, ਪੰਨਾ ਨੌ ਸੌ ਬਾਨਵੇਂ। ਰਾਜੇ ਚੁਲੀ ਨਿਆਮ ਕੀ, ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਚਾਲੀ ਦਾ ਲੋਕ ਰਾਜੀ ਢਾਂਚਾ ਸਮਝਾਇਆ। ਆਤਮਿਕ ਤੇ ਦੁਨਿਆਵੀ ਤਲ ਤੇ ਬੇਗਮਪੁਰਾ ਸ਼ਹਿਰ ਕੋ ਨਾਉ, ਭਗਤ ਰਵਿਦਾਸ ਜੀ, ਪੰਨਾ ਤੇਰਾਂ ਸੌ ਪੰਤਾਲੀ ਦੀ ਉਸਾਰੀ ਕਰਨ ਦੀ ਪ੍ਰੇਰਨਾ ਕੀਤੀ, ਤਾਂ ਕਿ ਸਭ ਸੁਖਾਲੀ ਬੁੱਠੀਆ ਇਹ ਹੁਆ ਹਲੇਮੀ ਰਾਜ ਜੀਓ, ਮਹੱਲਾ ਪੰਜਵਾਂ, ਪੰਨਾ ਚੁਹੱਤਰ ਦਾ ਸਰਬ ਸਾਂਝਾ ਨਿਜ਼ਾਮ ਪ੍ਰਬੰਧ ਸਮਾਜ 'ਚ ਸਿਰਜਿਆ ਜਾ ਸਕੇ। ਆਰਥਿਕ ਸੁਧਾਰ ਲਈ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੇ ਸੇ, ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਪੰਤਾਲੀ ਦੀ ਤਹਿਜ਼ੀਬ ਸੋਝੀ ਸ਼ਿਸ਼ਟਾਚਾਰ ਬਖਸ਼ੀ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ, ਮਹੱਲਾ ਪਹਿਲਾ, ਪੰਨਾ ਇੱਕ ਸੌ ਇਕਤਾਲੀ ਦੀ ਗੱਲ ਸਮਝਾਉਂਦਿਆਂ ਆਨਦਿਨ ਸੁਕ੍ਰਿਤ ਕਰੀਐ, ਮਹੱਲਾ ਪੰਜਵਾਂ, ਪੰਨਾ ਛੇ ਸੌ ਇੱਕੀ। ਕਰ ਸੁਕ੍ਰਿਤ ਧਰਮ ਕਮਾਇਆ, ਮਹੱਲਾ ਪਹਿਲਾ, ਪੰਨਾ ਚਾਰ ਸੌ ਸਤਾਹਠ। ਅਹਰਖਵਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ, ਪੰਨਾ ਚਾਰ ਸੌ ਉਣਾਸੀ ਦਾ ਉਪਦੇਸ਼ ਦਿੱਤਾ, ਤਾਂ ਕਿ ਸਤਿਗੁਰ ਸ਼ਬਦ ਉਜਾਰੋ ਦੀਪਾ ਦੀ ਰੌਸ਼ਨੀ ਵਿੱਚ ਰਹਿੰਦਿਆਂ ਆਦਰਸ਼ਕ ਮਨੁੱਖ, ਸਦਾਚਾਰੀ, ਭਾਈਚਾਰਕ ਜੀਵਨ ਪੈਦਾ ਹੋ ਸਕੇ। ਅਸੀਂ ਗ੍ਰਹਿਸਤ ਜੀਵਨ ਵਿੱਚ ਰਹਿੰਦਿਆਂ ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ, ਹਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੈ ਹੋਵੈ ਮੁਕਤ। ਮਹੱਲਾ ਪੰਜਵਾਂ ਪੰਨਾ ਪੰਜ ਸੌ ਬਾਈ ਦੇ ਮਾਰਗ ਤੇ ਚੱਲ ਕੇ ਆਦਰਸ਼ਕ ਗ੍ਰਹਿਸਤੀ ਅਤੇ ਇੱਕ ਸਦਾਚਾਰੀ ਇਨਸਾਨ ਬਣ ਸਕੀਏ, ਜਿਸ ਦਾ ਨਿਸ਼ਾਨਾ ਹੋਵੇ ਸੋ ਗਿਰਹੀ ਜੋ ਨਿਗ੍ਰਹਿ ਕਰੈ, ਜਪ ਤਪ ਸੰਜਮ ਭੀਖਿਆ ਕਰੈ, ਪੁੰਨ ਦਾਨ ਕਾ ਕਰੇ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਮਹੱਲਾ ਪਹਿਲਾ ਪੰਨਾ ਨੌ ਸੌ ਬਵੰਜਾ। ਪਰ ਇਹ ਟੀਚਾ ਤਦੋਂ ਹੀ ਪੂਰਾ ਹੋ ਸਕਦਾ ਹੈ ਜੇਕਰ ਸਾਡਾ ਵਿਸ਼ਵਾਸ ਬਣੇ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੇ ਜਗ ਪੁਰਾਨ। ਮਹੱਲਾ ਪਹਿਲਾ ਪੰਨਾ ਛੇ ਸੌ ਪੈਂਤੀ। ਜਾਂ ਇਸ ਨੂੰ ਹੋਰ ਥਾਂ ਨਹੀਂ ਸ਼ਬਦ ਲਾਗ ਸਵਾਰੀਆ। ਮਹੱਲਾ ਤੀਜਾ ਪੰਨਾ ਨੌ ਸੌ ਸਤਾਰਾਂ। ਕਿਤਾਬ Shabad guru, ਲੇਖਕ Giani Baljit Singh ਜੀ, ਸਾਹਿਬਜ਼ਾਦਾ ਜੁਝਾਰ Singh Gurmat Missionary College ਰੋਪੜ, ਭਾਗ ਦੂਜਾ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।